Virsa Singh Valtoha ਨੇ ਉਹਨਾਂ ਨੂੰ ਲੈ ਕੇ ਜੋ ਪਿਛਲੇ ਸਾਲ ਪੰਜ ਸਿੰਘ ਸਹਿਬਾਨਾਂ ਨੇ ਪਾਰਟੀ ਚੋਂ ਕੱਢਣ ਦਾ ਫੈਸਲਾ ਸੁਣਾਇਆ ਸੀ, ਉਸ ਦੇ ਉੱਤੇ ਮੁੜ ਵਿਚਾਰ ਕਰਨ ਦੇ ਲਈ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਅਰਜ਼ੀ ਦਿੱਤੀ ਹੈ। ਦੱਸ ਦਈਏ ਕਿ ਪਿਛਲੇ ਸਾਲ ਅਕਤੂਬਰ ਦੇ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ Virsa Singh Valtoha ਨੂੰ ਤਲਬ ਕੀਤਾ ਗਿਆ ਸੀ। Virsa Singh Valtoha ਨੇ ਜਥੇਦਾਰਾਂ ਦੇ ਉੱਤੇ ਆਰਐਸਐਸ ਦੇ ਨਾਲ ਸੰਬੰਧ ਤੇ ਨਾਲ ਹੀ ਬੀਜੇਪੀ ਦੇ ਦਬਾਅ ਹੇਠ ਆ ਕੇ ਫੈਸਲਾ ਲੈਣ ਦੇ ਦੋਸ਼ ਲਗਾਏ ਸਨ, ਜਿਸ ਤੋਂ ਬਾਅਦ Virsa Singh Valtoha ਨੂੰ ਅਕਤੂਬਰ ਮਹੀਨੇ ਦੇ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਤਲਬ ਕੀਤਾ ਗਿਆ। ਇਸ ਦੌਰਾਨ ਜਦੋਂ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਤੇ ਉਸ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਨੇ ਫੈਸਲਾ ਸੁਣਾਉਂਦੇ ਹੋਏ Virsa Singh Valtoha ਨੂੰ ਪਾਰਟੀ ਚੋਂ ਦਸ ਸਾਲ ਦੇ ਲਈ ਬਾਹਰ ਕੱਢਣ ਦੇ ਆਦੇਸ਼ ਦਿੱਤੇ ਸੀ। ਉਹਨਾਂ ਨੇ ਉਸ ਵੇਲੇ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਕਿਹਾ ਸੀ ਕਿ ਇਸ ਵੇਲੇ ਜੋ Virsa Singh Valtoha ਨੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਵੇ ਤੇ ਨਾਲ ਹੀ ਦਸ ਸਾਲ ਤੱਕ ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਜਾਵੇ। ਦਸ ਸਾਲ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਾਰਟੀ ਦੇ ਵਿੱਚ ਜਿਹੜੇ ਨੇ ਉਹ ਸ਼ਾਮਲ ਨਹੀਂ ਹੋ ਸਕਦੇ Virsa Singh Valtoha, ਜਿਸ ਨੂੰ ਲੈ ਕੇ ਅੱਜ Virsa Singh Valtoha ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਅਰਜ਼ੀ ਦਿੱਤੀ ਹੈ। Virsa Singh Valtoha ਨੇ ਅਰਜ਼ੀ ਦਿੰਦਿਆਂ ਲਿਖਿਆ, ਮੇਰੀ ਅਰਜ਼ ਹੈ ਕਿ ਮੈਂ ਗੁਰੂ ਦਾ ਇੱਕ ਨਿਮਾਣਾ ਸਿੱਖ ਹਾਂ। ਮੈਂ ਬਚਪਨ ਤੋਂ ਅੰਮ੍ਰਿਤਧਾਰੀ ਹਾਂ। ਮੈਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਅਗਵਾਈ ਹੇਠ ਚੱਲੇ ਕੌਮੀ ਸੰਘਰਸ਼ 'ਚ ਸੇਵਾ ਕਰਕੇ ਉਹਨਾਂ ਦੀਆਂ ਅਥਾਹ ਖੁਸ਼ੀਆਂ ਵੀ ਲਈਆਂ ਨੇ। ਮੈਂ ਆਪਣੀ ਜ਼ਿੰਦਗੀ ਹਮੇਸ਼ਾ ਸਿੱਖੀ ਆਸ਼ੇ ਤੇ ਮਰਿਆਦਾ ਅਨੁਸਾਰ ਬਤੀਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਬੇਨਤੀ ਹੈ ਕਿ ਮੈਂ ਜ਼ਿੰਦਗੀ 'ਚ ਧਾਰਮਿਕ ਤੌਰ ਤੇ ਜਾਂ ਕੌਮੀ ਸਨਮਾਨ ਨੂੰ ਠੇਸ ਪਹੁੰਚਾਉਣ ਵਾਲੀ ਕਦੇ ਕੋਈ ਅਵਗਿਆ ਨਹੀਂ ਕੀਤੀ। ਅਕਾਲ ਪੁਰਖ ਵਾਹਿਗੁਰੂ ਜੀ ਵੀ ਸਾਰੀ ਸੱਚਾਈ ਆਪ ਜਾਣਦੇ ਨੇ। ਫਿਰ ਵੀ ਮੈਂ ਇੱਕ ਭੁੱਲਣਹਾਰ ਸਿੰਘ ਹੋਣ ਦੇ ਨਾਤੇ ਆਪਣੇ ਅਣਜਾਣੇ 'ਚ ਹੋਈ ਹਰੇਕ ਗਲਤੀ ਦੀ ਗੁਰੂ ਪੰਥ ਤੋਂ ਮਾਫੀ ਮੰਗਦਾ ਹਾਂ। ਮੈਂ ਇਹੀ ਵਿਸ਼ਵਾਸ ਦਿਵਾਉਂਦਾ ਹਾਂ ਕਿ ਭਵਿੱਖ 'ਚ ਮਰਿਆਦਾ, ਗੁਰਮਤਿ ਤੇ ਸਿਧਾਂਤ ਦੀ ਉਲੰਘਣਾ ਵੀ ਮੇਰੇ ਵੱਲੋਂ ਕੋਈ ਸ਼ਿਕਾਇਤ ਨਹੀਂ ਮਿਲੇਗੀ। ਬੇਨਤੀ ਹੈ ਕਿ ਮੇਰੇ ਬਾਰੇ ਪੰਦਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਦਿੱਤੇ ਗਏ ਆਦੇਸ਼ ਨੂੰ ਗੁਰਮਤਿ ਦੀ ਕਸਵੱਟੀ ਤੇ ਪਰਖਦਿਆਂ ਹੋਇਆਂ ਮੁੜ ਵਿਚਾਰਿਆ ਜਾਵੇ। ਮੈਂ ਇੱਕ ਰੂਹ ਤੋਂ ਅਕਾਲੀ ਸਿੱਖ ਹਾਂ। ਮੇਰੇ ਕੋਲ ਅਕਾਲੀ ਦਲ ਖੋਹਣ ਨਾਲ ਮੇਰੀ ਰੂਹ ਬਹੁਤ ਪੀੜਾ ਵਿੱਚੋਂ ਗੁਜ਼ਰ ਰਹੀ ਹੈ। ਜੇ ਆਪ ਜੀ ਜ਼ਰੂਰੀ ਸਮਝੋ ਤਾਂ ਮੈਂ ਆਪ ਜੀ ਅੱਗੇ ਆਪਣਾ ਪੱਖ ਵਿਸਥਾਰ ਨਾਲ ਰੱਖਣ ਲਈ ਹਾਜ਼ਰ ਹਾਂ। ਸੋ ਆਪਣੀ ਅਰਜ਼ੀ ਦਿੰਦੇ ਹੋਏ Virsa Singh Valtoha ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਉਹਨਾਂ ਦੇ ਬਾਰੇ ਜੋ ਫੈਸਲਾ ਲਿਆ ਗਿਆ ਸੀ, ਉਹਨਾਂ ਨੂੰ ਪਾਰਟੀ ਚੋਂ ਦਸ ਸਾਲ ਬਾਹਰ ਕੱਢਣ ਦੇ ਲਈ ਉਸਦੇ ਮੁੜ ਵਿਚਾਰ ਕਰਨ ਦੀ ਅਪੀਲ ਕੀਤੀ ਹੈ।